ਇਸ ਵੇਲੇ ਸਾਡੇ ਨਾਲ ਸਿੱਖ ਸਦਭਾਵਨਾ ਦਲ ਦੇ ਮੁਖੀ ਭਾਈ ਵਡਾਲਾ ਜੀ ਜੁੜ ਚੁੱਕੇ ਨੇ। ਵਡਾਲਾ ਜੀ, ਆਖਿਰਕਾਰ ਇਹ ਮਾਮਲਾ ਕਦੋਂ ਸਾਹਮਣੇ ਆਇਆ ਸੀ ਔਰ ਪੁਲਿਸ ਦੇ ਵੱਲੋਂ ਜੋ ਪਰਚਾ ਦਰਜ ਕੀਤਾ ਗਿਆ, ਕੀ ਸੰਤੁਸ਼ਟ ਹੋ ਤੁਸੀਂ ਉਸ ਦੇ ਨਾਲ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 328 ਪਾਵਨ ਸਰੂਪ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਵਿੱਚੋਂ ਚੋਰੀ ਹੁੰਦੇ ਆ, ਜਿਸ ਦੀ ਪੜਤਾਲ ਗਿਆਨੀ ਹਰਪ੍ਰੀਤ ਸਿੰਘ ਹੋਣੀ ਡਾਕਟਰ ਈਸ਼ਰ ਸਿੰਘ ਐਡਵੋਕੇਟ ਰਾਹੀਂ ਕਮਿਸ਼ਨ ਬਿਠਾ ਕੇ ਕਰਾਉਂਦੇ ਆ ਔਰ ਉਹ ਪੜਤਾਲ ਨੂੰ ਗੋਬਿੰਦ ਸਿੰਘ ਲੌਂਗੋਵਾਲ ਪ੍ਰਧਾਨ ਸ਼੍ਰੋਮਣੀ ਕਮੇਟੀ ਖੁਦ ਜਨਤਕ ਕਰਦੇ ਆ ਔਰ ਉਹ ਆਪ ਕਹਿੰਦੇ ਨੇ ਕਿ ਇਹਨਾਂ ਤੇ ਫੌਜਦਾਰੀ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ, ਸਖਤ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਨੇ। ਤੇ ਹੁਣ 5 ਸਾਲ ਦੇ ਲੰਮੇ ਸੰਘਰਸ਼ ਤੋਂ ਬਾਅਦ ਪੰਜਾਬ ਸਰਕਾਰ ਨੇ ਇਹ ਜਿਹੜਾ ਫੈਸਲਾ ਲਿਆ ਹੈ, ਅਸੀਂ ਉਹਦਾ ਸਵਾਗਤ ਕਰਦੇ ਹਾਂ। ਨਾਲ ਇਹ ਵੀ ਕਹਿੰਦੇ ਹਾਂ, ਅੱਗੇ ਤੋਂ ਕਿਸੇ ਨੂੰ 5 ਸਾਲ ਸੜਕ ਤੇ ਨਾ ਬਹਿਣਾ ਪਵੇ, ਸਰਕਾਰ ਧਿਆਨ ਦੇਵੇ। ਇਹ ਲਾਅ ਐਂਡ ਆਰਡਰ ਦੀ ਤੋਹੀਨ ਆ। ਤੀਸਰੀ ਗੱਲ, ਜਾਗਤ ਜੋਤ ਐਕਟ 'ਚ ਸੋਧ ਕਰਕੇ ਉਹਨੂੰ ਇੰਨਾ ਕੁ ਸਖਤ ਕਾਨੂੰਨ ਕਰ ਦੇਵੇ ਕਿ ਭਵਿੱਖ ਵਿੱਚ ਕੋਈ ਹਿਮਾਕਤ ਨਾ ਕਰੇ ਇਸ ਤਰ੍ਹਾਂ ਦੀ ਇਹ ਵੱਡਾ ਗੁਨਾਹ ਕਰਨ ਦੀ।
ਵਡਾਲਾ ਜੀ, ਇੱਕ ਜਾਣਕਾਰੀ
ਰਹੀ ਗੱਲ ਸਜ਼ਾਵਾਂ ਦੀ, ਉਹ ਮੇਰੇ ਤੋਂ ਪਹਿਲਾਂ ਲੌਂਗੋਵਾਲ ਪ੍ਰਧਾਨ ਖੁਦ ਕਹਿ ਚੁੱਕੇ ਹੈ ਕਿ ਉਹਨਾਂ ਦੋਸ਼ੀਆਂ ਤੇ ਫੌਜਦਾਰੀ ਮੁਕੱਦਮੇ ਦਰਜ ਹੋਣੇ ਚਾਹੀਦੇ ਨੇ। ਹੁਣ ਜਿਹੜੀ FIR ਦਰਜ ਕੀਤੀ ਆ, ਉਹ ਸਾਡੇ ਵਕੀਲ ਸਾਹਿਬ ਵੇਖਣਗੇ ਤੇ ਲੌਂਗੋਵਾਲ ਸਾਹਿਬ ਦੀ ਸਟੇਟਮੈਂਟ ਦੇ ਅਨੁਸਾਰ ਹੁਣ ਉਹ ਪੁਲਿਸ ਨੂੰ ਵੀ ਪੁੱਛਣਗੇ ਵੀ ਜਿਹੜਾ ਤੁਸੀਂ ਪਰਚਾ ਦਰਜ ਕੀ ਲਾਈਆਂ, ਜੇ ਨਹੀਂ ਲਾਈਆਂ ਤੇ ਕਿਉਂ ਨਹੀਂ ਲਾਈਆਂ, ਤੇ ਜੇ ਲੱਗਣਗੀਆਂ ਤੇ ਹੁਣ ਉਹ ਕਿਵੇਂ ਲੱਗਣਗੀਆਂ ਤੇ ਕਿੰਨੇ ਚਿਰ ਦੇ ਵਿੱਚ ਤੁਸੀਂ ਇਹਨੂੰ ਸਮੇਂਬੱਧ ਕਰਕੇ ਇਹਨੂੰ ਸਿਰੇ ਲਾਉਣੇ ਹੋ। ਇਹ ਸਰਕਾਰ ਲਈ ਜ਼ਰੂਰੀ ਬਣ ਗਿਆ।
ਵਡਾਲਾ ਜੀ, ਇੱਕ ਜਾਣਕਾਰੀ ਹੋਰ ਦਿਓ, ਇਹ ਜਿਹੜੇ 16 ਨਾਮ ਨਾਮਜ਼ਦ ਕੀਤੇ ਨੇ ਕਮੇਟੀ ਦੇ, ਸ਼੍ਰੋਮਣੀ ਕਮੇਟੀ ਦੇ, ਕੀ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦੇ ਵੱਲੋਂ ਜੋ ਆਦੇਸ਼ ਦਿੱਤੇ ਗਏ ਸੀ, ਇਹ 16 ਨਾਮ ਉਹੀ ਨੇ ਜੋ ਜਾਂਚ ਦੇ ਵਿੱਚ ਸਾਹਮਣੇ ਆਏ ਸੀ?
ਬਿਲਕੁਲ ਜੀ, ਜਿਹੜੇ ਪੜਤਾਲੀਏ ਕਮਿਸ਼ਨ ਵੱਲੋਂ ਪੇਸ਼ ਕੀਤੇ ਗਏ ਸੀਗੇ ਉਹੀ ਨੇ ਔਰ ਇਹਨਾਂ ਨੂੰ ਮੰਨਿਆ ਗਿਆ ਕਮੇਟੀ ਵੱਲੋਂ, ਇਹਨਾਂ ਨੂੰ ਜਨਤਕ ਕੀਤਾ ਗਿਆ ਔਰ ਉਹੀ ਨਾਮ, ਉਹੀ ਰਿਪੋਰਟ, ਉਹਦੇ ਤੇ ਹੀ ਇਹ ਪੁਲਿਸ ਪ੍ਰਸ਼ਾਸਨ ਨੇ ਪਰਚਾ ਕੀਤਾ ਹੈ।
ਵਡਾਲਾ ਜੀ, ਜਦੋਂ ਹੁਣ ਪੁਲਿਸ ਨੇ ਇਹਨਾਂ ਤੇ ਮੁਕੱਦਮਾ ਦਰਜ ਕਰ ਦਿੱਤਾ, ਫਿਰ ਸ਼੍ਰੋਮਣੀ ਕਮੇਟੀ ਨੂੰ ਕੀ ਇਤਰਾਜ਼ ਆ? ਕਿਉਂ ਸਰਕਾਰ ਨੂੰ ਕਹਿ ਰਹੀ ਹੈ ਕਿ ਤੁਸੀਂ ਧਾਰਮਿਕ ਮਾਮਲਿਆਂ ਦੇ ਵਿੱਚ ਦਖਲ ਨਾ ਦਿਓ?
ਸ਼੍ਰੋਮਣੀ ਕਮੇਟੀ ਨੂੰ ਇਤਰਾਜ਼ ਨਹੀਂ ਹੈ। ਸ਼੍ਰੋਮਣੀ ਕਮੇਟੀ ਤੇ ਕਾਬਜ ਜਿਹੜੀ ਧਿਰ ਆ ਨਾ, ਉਹਨਾਂ ਨੂੰ ਇਤਰਾਜ਼ ਆ। ਕਿਉਂ? ਇਹ ਜਾਂ ਤਾਂ ਚੋਰਾਂ ਨਾਲ ਰਲੇ ਹੋਏ ਆ ਜਾਂ ਚੋਰੀ ਹੀ ਇਹਨਾਂ ਨੇ ਕਰਵਾਏ ਆ। ਇਹਨਾਂ ਦੀ ਸਾਜ਼ਿਸ਼ ਇਹ ਹੋਊਗੀ ਕਿ ਜਿਵੇਂ ਗੁਰੂ ਸਾਹਿਬ ਦੇ ਇਤਿਹਾਸ ਨੂੰ ਇਹਨਾਂ ਨੇ ਕਲੰਕਿਤ ਕਰ ਦਿੱਤਾ ਆ ਕਿਤਾਬਾਂ ਦੇ ਵਿੱਚ।